ਦੇਸ਼ ਭਰ ਦੇ ਵਿੱਚ ਪ੍ਰਾਈਡ ਮੂਵਮੈਂਟ ਦੇ ਨਾਂ ਦੇ ਉੱਤੇ ਰੈਲੀਆਂ ਕੱਢੀਆਂ ਗਈਆਂ। ਉਹ ਰੈਲੀਆਂ ਉਹਨਾਂ ਲੋਕਾਂ ਦੀਆਂ ਜਿਹੜੇ LGBTQ ਦੇ ਵਿੱਚ ਆਪਣੇ ਆਪ ਨੂੰ ਸਮਝਦੇ ਆ। ਹੁਣ ਇਹ LGBTQ punjab ਪਹੁੰਚ ਗਿਆ। Punjab ਵੀ ਕੀ, ਅੰਮ੍ਰਿਤਸਰ ਸਾਹਿਬ ਪਹੁੰਚ ਗਿਆ। ਇੱਕ ਤਰੀਕ ਮਿੱਥ ਲਈ ਗਈ ਹੈ, ਉਸ ਦਿਨ ਇਹ ਮਾਰਚ ਅੰਮ੍ਰਿਤਸਰ ਸਾਹਿਬ ਕੱਢਿਆ ਜਾਵੇਗਾ। ਚੰਡੀਗੜ੍ਹ ਦੇ ਵਿੱਚ ਬੀਤੇ ਦਿਨੀ ਜੋ ਕੁਝ ਹੋਇਆ ਵੇਖਣ ਨੂੰ ਮਿਲਿਆ, ਇੱਕ ਮਾਰਚ ਕੱਢਿਆ ਗਿਆ ਉਹ ਵੇਖਣ ਨੂੰ ਮਿਲਿਆ। ਇਸ ਬਾਰੇ ਗੱਲ ਕਰਨੀ ਬਹੁਤ ਜ਼ਰੂਰੀ ਹੈ। Punjab ਪਹੁੰਚ ਗਿਆ, ਉਸ ਚੰਡੀਗੜ੍ਹ ਦੇ ਮਾਰਚ ਦੇ ਵਿੱਚ ਸਿੱਖਾਂ ਦੇ ਬੱਚੇ ਵੀ ਨਜ਼ਰ ਆਏ, ਪੱਗਾਂ ਬੰਨ੍ਹ ਕੇ ਨੌਜਵਾਨ ਉਸ ਮਾਰਚ ਦੇ ਵਿੱਚ ਨਜ਼ਰ ਆਏ। ਇਹਦੇ ਬਾਰੇ ਚਰਚਾ ਹੋਣੀ ਲਾਜ਼ਮੀ ਹੈ ਔਰ ਚਰਚਾ ਕਰਨ ਲਈ ਸਾਡੇ ਨਾਲ ਅੱਜ ਭਾਈ ਪਰਮਜੀਤ ਸਿੰਘ ਅਕਾਲੀ ਮੌਜੂਦ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਆਪ ਜੀ ਦਾ।
ਭਾਈ ਸਾਹਿਬ, ਮੈਂ ਇੱਕੋ ਗੱਲ ਸ਼ੁਰੂਆਤ ਤੌਰ ਤੇ ਪੁੱਛਣਾ ਚਾਹੁੰਦਾ ਆ। ਅਸੀਂ ਨਿੱਕੇ ਹੁੰਦੇ ਤੋਂ ਹੁਣ ਤੱਕ ਸਾਖੀਆਂ ਸੁਣਦੇ ਆਏ ਆ ਗੁਰੂ ਸਾਹਿਬਾਨਾਂ ਦੀਆਂ। ਉਹਨਾਂ ਸਾਖੀਆਂ ਦੇ ਵਿੱਚ ਗੁਰੂ ਕੇ ਸਿੱਖ ਨੂੰ ਅਸੀਂ ਬੜਾ ਉੱਤਮ ਸਮਝਿਆ। ਜਿੰਨੀ ਵਾਰ ਵੀ ਅਸੀਂ ਸੁਣਿਆ, ਉਹ ਇੱਕ ਮਰਦ ਦਲੇਰ ਕਹਿ ਕੇ ਗੁਰੂ ਸਾਹਿਬ ਨੂੰ ਸੰਬੋਧਨ ਕੀਤਾ ਗਿਆ, ਮਰਦ ਅਗੰਮੜਾ ਕਹਿ ਕੇ ਗੁਰੂ ਸਾਹਿਬ ਨੂੰ ਸੰਬੋਧਨ ਕੀਤਾ ਗਿਆ। ਗੁਰੂ ਦੀ ਫੌਜ ਨੂੰ, ਖਾਲਸਾ ਫੌਜ ਨੂੰ ਸਵਾ ਸਵਾ ਲੱਖ ਨਾਲ ਜੂਝਣ ਵਾਲੀ ਫੌਜ ਸਮਝਿਆ ਗਿਆ। ਪਰ ਅੱਜ ਐ ਪ੍ਰਤੀਤ ਹੋਇਆ ਪਰੇਡ ਨੂੰ ਦੇਖ ਕੇ, ਪੱਗਾਂ ਬੰਨ੍ਹ ਕੇ ਨੌਜਵਾਨ, ਦਾੜੇ ਰੱਖ ਕੇ ਨੌਜਵਾਨ ਉਸ ਦੇ ਵਿੱਚ ਅਜੀਬ ਕਿਸਮ ਦੀਆਂ ਹਰਕਤਾਂ ਕਰਦੇ ਨਜ਼ਰ ਆਏ। ਤੁਸੀਂ ਕਿਵੇਂ ਦੇਖਦੇ ਹੋ?
ਵੇਖੋ, ਤੁਸੀਂ ਜਿਹੜੀ ਗੱਲ ਕੀਤੀ ਆ ਵੀ ਸਿੱਖ ਦਾ ਜਿਹੜਾ ਕਿਰਦਾਰ ਆ ਉਹ ਕਿੰਨਾ ਉੱਚਾ ਵਾ, ਦਸਤਾਰ ਦੀ ਕੀ ਅਹਿਮੀਅਤ ਆ, ਕੀ ਰੁਤਬਾ ਵਾ, ਤੇ ਉਸ ਰੁਤਬੇ ਨੂੰ ਇਸ ਤਰੀਕੇ ਦੇ ਨਾਲ ਢਾਹ ਲਾਉਣੀ, ਇਸ ਤਰੀਕੇ ਦੇ ਨਾਲ ਮਾਡਰਨਾਈਜ਼ ਦੇ ਨਾਂ ਦੇ ਉੱਤੇ, ਮਾਡਰਨ ਦੇ ਨਾਂ ਦੇ ਉੱਤੇ ਇਹ ਜਿਹੜਾ ਗੰਦ ਪਰੋਸਿਆ ਜਾ ਰਿਹਾ, ਉਹ ਜਿਵੇਂ ਤੁਸੀਂ ਕਿਹਾ ਕਿ Punjab ਦੀ ਧਰਤੀ ਦੇ ਉੱਤੇ ਆ ਗਿਆ, ਉਹ ਅੱਜ ਹੁਣ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ, ਤੇ ਸਿੱਖਾਂ ਦੇ ਬੱਚੇ ਜਿਹੜੇ ਨੇ ਜਿੱਥੇ ਉਹ ਇਹਦਾ ਸ਼ਿਕਾਰ ਨੇ ਇਸ ਚੀਜ਼ ਦਾ, ਇਸ ਇਹ ਅਸਲ ਦੇ ਵਿੱਚ ਜਿਹੜੀ ਇਹ ਖੇਡ ਆ, ਇਹ ਬਹੁਤ ਵੱਡੇ ਲੈਵਲ ਦੇ ਉੱਤੇ ਆਪਾਂ ਦੇਖ ਰਹੇ ਹਾਂ ਵੀ ਕੀ ਹਾਲਾਤ ਨੇ ਅੱਜ। ਟਿਕਟੌਕ ਆਇਆ, ਇੰਸਟਾਗ੍ਰਾਮ ਆ ਗਿਆ, ਉਹਦੇ ਉੱਤੇ ਸਾਡੇ ਸਿੱਖਾਂ ਦੇ ਬੱਚੇ ਕਿੱਦਾਂ ਦੇ ਉਹ ਪਹਿਰਾਵੇ ਪਾ ਕੇ, ਦਸਤਾਰਧਾਰੀ ਨੇ, ਕੇਸਾਧਾਰੀ ਨੇ, ਈਵਨ ਹੁਣ ਤਾਂ ਕਈ ਇਦਾਂ ਦੇ ਵੀ ਘਟਨਾਵਾਂ ਆ ਰਹੀਆਂ ਵੀ ਅੰਮ੍ਰਿਤਧਾਰੀ ਬੱਚੇ ਵੀ, ਇੱਕ ਧੀ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਦੇਖੀ ਹੋਣੀ ਸ਼ਾਇਦ, ਵੀ ਕੀ ਕੁਝ ਪਰੋਸਿਆ ਜਾ ਰਿਹਾ। ਤੇ ਸਿੱਖ ਦਾ ਇਹ ਕਿਰਦਾਰ ਨਹੀਂ ਹੈਗਾ ਜੀ। ਜਿਨ੍ਹਾਂ ਦਾ ਹੈਗਾ ਉਹਨਾਂ ਨੂੰ ਮੁਬਾਰਕ, ਉਹ ਇਹ ਭਾਈ ਆਪਣਾ ਕਰਨ, ਉਹ ਕਹਿਣਾ ਪੰਜਾਬੀ 'ਚ ਵੀ ਨੰਗੇ ਹੋ ਕੇ ਨੱਚਣ, ਸਾਨੂੰ ਕੋਈ ਮੁਸ਼ਕਲ ਨਹੀਂ। ਪਰ ਗੁਰੂਆਂ ਪੀਰਾਂ ਦੀ ਇਸ ਧਰਤੀ ਦੇ ਉੱਤੇ, ਸ਼ਹੀਦਾਂ ਦੀ ਧਰਤੀ ਦੇ ਉੱਤੇ ਤੇ ਖਾਸ ਕਰਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਰਗੀ ਪਵਿੱਤਰ ਧਰਤੀ ਦੇ ਉੱਤੇ ਇਸ ਤਰੀਕੇ ਦਾ ਜਿਹੜਾ ਇਹ ਗੰਦ ਪਰੋਸਿਆ ਜਾ ਰਿਹਾ, ਇਹ ਬਿਲਕੁਲ ਬਿਲਕੁਲ ਵੀ ਜਿਹੜਾ ਵਾ ਉਹ ਸਹਿਣਯੋਗ ਨਹੀਂ ਹੈਗਾ ਤੇ ਸਹਿਣ ਨਹੀਂ ਕੀਤਾ ਜਾਊਗਾ। ਇਹ ਸਿਰਫ ਕੱਲਾ ਪਰਮਜੀਤ ਸਿੰਘ ਅਕਾਲੀ ਦੀ ਆਵਾਜ਼ ਨਹੀਂ ਹੈਗੀ, ਇਹ ਹਰ ਉਸ ਸਿੱਖ ਦੀ ਆਵਾਜ਼ ਆ ਜਿਹੜਾ ਗੁਰੂ ਗ੍ਰੰਥ ਗੁਰੂ ਪੰਥ ਨੂੰ ਸਮਰਪਿਤ ਹੈ ਜੀ, ਜਿਹੜਾ ਪੰਜਾਬ ਨੂੰ ਸਮਰਪਿਤ ਹੈ। ਪੰਜਾਬ ਦਾ ਸਮਾਜ, ਪੰਜਾਬ ਦਾ ਸੱਭਿਆਚਾਰ ਇਹ ਇਜਾਜ਼ਤ ਨਹੀਂ ਦਿੰਦਾ ਜੀ।
ਭਾਈ ਸਾਹਿਬ, ਤੁਸੀਂ ਇਹਦੇ ਵਿੱਚ ਕੋਈ ਸਾਈਕੋਲੋਜੀਕਲ ਫੈਕਟਰ ਵੀ ਦੇਖਦੇ ਹੋ? ਕਿਉਂਕਿ ਸਾਨੂੰ ਹਰ ਪੱਖ ਸਮਝਣਾ ਜ਼ਰੂਰੀ ਹੈ। ਠੀਕ ਹੈ, ਮਨੁੱਖ ਬਾਇਓਲੋਜੀਕਲੀ ਇੱਕ ਜੀਵ ਹੈਗਾ ਆ, ਉਹਨੂੰ ਬਾਇਓਲੋਜੀਕਲੀ ਵੀ ਜੇ ਸਮਝੀਏ ਤਾਂ ਹੋ ਸਕਦਾ ਕੋਈ ਸਾਈਕੋਲੋਜੀਕਲ ਫੈਕਟਰ ਹੋਵੇ। ਇਹਨੂੰ ਧਰਮ ਦੇ ਨਾਲ ਵੀ ਵੇਖਣਾ ਚਲੋ ਜ਼ਰੂਰੀ ਹੈ, ਪਰ ਨਾਲ ਨਾਲ ਸਾਈਕੋਲੋਜੀਕਲ ਫੈਕਟਰ ਵੀ ਜ਼ਰੂਰੀ ਹੈ। ਕੀ ਤੁਸੀਂ ਸਮਝਦੇ ਹੋ ਕਿ ਇਦਾਂ ਦੀ ਕੋਈ ਦਿੱਕਤ ਹੋ ਸਕਦੀ ਹੈ ਇਸ ਚੀਜ਼ ਬਾਰੇ?
ਨਹੀਂ, ਉਹ ਜਿਹੜੀ ਚੀਜ਼ ਆ ਨਾ ਉਹ ਠੀਕ ਆ ਵੀ ਮਨੁੱਖ ਦੀ ਬਿਰਤੀ ਆ ਮਨੁੱਖ, ਪਰ ਆਪਾਂ ਜੇ ਥੋੜਾ ਪਛਾਂ ਜਾਈਏ ਜੀ, ਪਿੱਛੇ ਜਾਈਏ, ਜੇ ਆਪਾਂ ਪੰਜਾਬ ਦੀ ਉਹ ਗੱਲ ਕਰੀਏ ਖਾਸ ਕਰਕੇ, ਤੇ ਮੈਨੂੰ ਨਹੀਂ ਲੱਗਦਾ ਵੀ ਇਦਾਂ ਦਾ ਕੁਝ ਤੁਸੀਂ ਦੇਖਿਆ ਹੋਊਗਾ ਜਾਂ ਆਪਾਂ ਦੇਖਿਆ ਹੋਊ। ਮੇਰੀ 40 ਸਾਲ ਦੀ ਉਮਰ ਹੋ ਗਈ ਆ, ਬਚਪਨ ਤੋਂ ਲੈ ਕੇ ਆਹ ਹੁਣ ਦੇ ਸਮਾਜ ਨੂੰ ਛੱਡ ਕੇ, ਖਾਸ ਕਰਕੇ ਆਹ ਜਿਹੜਾ ਹੁਣ ਇਸ 21ਵੀਂ ਸਦੀ ਆ ਗਈ ਆ, ਇਹ ਤੋਂ ਵਿੱਚ ਅਸੀਂ ਤਾਂ ਕੁਛ ਇਦਾਂ ਦਾ ਦੇਖਿਆ ਨਹੀਂ ਜੀ, ਨਾ ਸਾਡੇ ਕੁਛ ਆਂਢ ਗੁਆਂਢ ਦੇ ਵਿੱਚ, ਨਾ ਸਾਡੀ ਕਿਸੇ ਭੈਣ ਭਰਾ ਰਿਸ਼ਤੇਦਾਰੀ ਦੇ ਵਿੱਚ, ਨਾ ਸਮਾਜ ਦੇ ਆਲੇ ਦੁਆਲੇ ਇਦਾਂ ਦਾ ਕੁਛ ਨਹੀਂ ਸਾਨੂੰ ਦੇਖਣ ਨੂੰ ਮਿਲਿਆ ਤੇ ਨਾ ਅਸੀਂ ਦੇਖਿਆ ਹੀ ਆ। ਇਹ ਤਾਂ ਹੁਣ ਜਿਹੜੀ ਇਹ ਇੱਕ ਨਵੀਂ ਜਿਹੜੀ ਇਹ ਬਾਹਰੋਂ ਜਿਹੜਾ ਇੱਕ ਤਰ੍ਹਾਂ ਦਾ ਮੈਨੂੰ ਲੱਗਦਾ ਬਾਹਰਲੇ ਮੁਲਕਾਂ ਚੋਂ ਜਾਂ ਜਿਹੜੀ ਬਾਹਰ ਦੀ ਮਾਡਰਨਾਈਜ਼ ਲਾਈਫ ਆ, ਜਿਹੜਾ ਉਹ ਕਲਚਰ ਆ, ਉਹਨੂੰ ਅਡਾਪਟ ਕਰਕੇ ਇੱਥੋਂ ਦੇ ਕੁਝ ਬੱਚੇ ਜਿਹੜੇ ਨੇ, ਸਾਡੇ ਆਪਣੇ ਬੱਚੇ ਨੇ, ਉਹ ਉਹਨਾਂ ਨੂੰ ਤੁਸੀਂ ਮਿਸਗਾਈਡ ਕਹਿ ਲਓ ਜਾਂ ਉਹ ਰੁਚੀ ਲਾ ਲਓ ਜਾਂ ਉਹ ਇਸ ਸੰਗਤ ਦੇ ਵਿੱਚ ਆ ਗਏ। ਜਿਹੜੀ ਤੁਸੀਂ ਉਹ ਗੱਲ ਕਰਦੇ ਹੋ ਵੀ ਮਾਨਸਿਕ ਤੌਰ ਦੇ ਉੱਤੇ ਬੱਚਿਆਂ ਦਾ ਇਸ ਤਰ੍ਹਾਂ ਹੋ ਜਾਣਾ, ਇਹਦੇ ਪਿੱਛੇ ਵੀ ਬੜੇ ਕਾਰਨ ਨੇ ਜੀ। ਜਿਹੜੇ ਸਾਡੀ ਨਸਲ ਆ ਜਿਹੜੀ ਸਿੱਖਾਂ ਦੀ, ਖਾਸ ਕਰਕੇ ਮੈਂ ਨਸਲ ਦੀ ਗੱਲ ਕਰਾਂ, ਸਿੱਖਾਂ ਦੀ, ਜੁਝਾਰੂਆਂ ਦੀ ਕੌਮ ਆ ਆਪਾਂ, ਯੋਧਿਆਂ ਦੀ ਕੌਮ ਆ, ਇੱਥੇ ਮਰਜੀਵੜੇ ਪੈਦਾ ਹੁੰਦੇ ਆਏ ਨੇ। ਇੱਥੇ ਇਹ ਜਿਹੜੀ LGBT ਵਰਗੀ ਕਮਿਊਨਿਟੀ ਆ, ਇਹ ਪੈਦਾ ਨਹੀਂ ਹੋਈ।
ਤੇ ਨਾ ਹੀ ਇਦਾਂ ਦਾ ਕੁਝ ਇੱਥੇ ਹੈ ਸੀ। ਪਰ ਹੁਣ ਜਿਹੜਾ ਇਹ ਇੱਕ ਪ੍ਰਚਲਨ ਚੱਲ ਗਿਆ ਬਹੁਤਾ, ਤਾਂ ਮੈਂ ਤੁਹਾਨੂੰ ਦੱਸਾਂ ਵੀ ਬਹੁਤਾ ਤਾਂ ਇੱਥੇ ਆ ਵਿਊ ਦੀ ਖਾਤਰ, ਫੇਸਬੁੱਕਾਂ ਦੇ, ਇੰਸਟਾਗ੍ਰਾਮਾਂ ਦੇ ਵਿਊਆਂ ਦੀ ਖਾਤਰ, YouTube ਤੋਂ ਆਉਂਦਾ ਪੈਸਾ, ਇਹ ਸੋਸ਼ਲ ਮੀਡੀਆ ਤੋਂ ਆਉਂਦਾ ਪੈਸਾ, ਇੱਕ ਇਹਦੀ ਚਕਾਚੌਂਧ ਇਹ ਇਹਨਾਂ ਲੋਕਾਂ ਨੂੰ ਖਿੱਚ ਰਹੀ ਆ। ਇੱਕ ਪਰਸੋਂ ਚੌਥ ਦੀ ਇੱਕ ਵੀਡੀਓ ਨੈਟ ਦੇ ਉੱਤੇ ਵਾਇਰਲ ਹੋ ਰਹੀ ਆ ਵੀ ਕੁਝ ਨੌਜਵਾਨਾਂ ਦੇ ਵੱਲੋਂ, ਅੰਮ੍ਰਿਤਸਰ ਦਾ ਹੀ ਇੱਕ ਨੌਜਵਾਨ ਹੈ ਜਿਹੜਾ ਆਪਣੇ ਆਪ ਨੂੰ ਗੇ ਕਹਿੰਦਾ, ਜਦੋਂ ਜਾ ਕੇ ਉਹਨਾਂ ਨੇ ਉਹਨੂੰ ਪੁੱਛਿਆ ਗਿੱਛਿਆ, ਗੱਲਬਾਤ ਕੀਤੀ, ਤੇ ਉਹ ਕਹਿੰਦਾ ਮੈਂ ਤਾਂ ਵਾਇਰਲ ਹੋਣ ਵਾਸਤੇ ਕਰ ਰਿਹਾ, ਮੈਂ ਤਾਂ ਨਾਰਮਲ ਮੁੰਡਾ ਕਹਿੰਦਾ।
ਅੱਛਾ।
ਦੱਸੋ। ਹਾਂ, ਮੈਂ ਵੀਡੀਓ ਤੁਹਾਨੂੰ ਪ੍ਰੋਵਾਈਡ ਕਰ ਦੂੰਗਾ ਨਾ, ਜਿੱਥੇ ਨੈਟ ਤੇ ਹੈਗੀ ਆ, ਚੈਨਲ ਤੇ ਚੱਲ ਰਹੀ ਸੀ ਇੱਕ ਤੇ ਉਹ ਕਹਿੰਦਾ ਮੈਂ ਤਾਂ ਵਿਊ ਵਾਸਤੇ ਕਰਦਾ ਸੀ। ਸੋ ਇਹ ਬਿਰਤੀ ਵੀ ਕਿਤੇ ਨਾ ਕਿਤੇ ਹੈਗੀ ਆ। ਹਾਂ, ਬਾਕੀ ਜਿਹੜੀ ਇਹ ਇੱਕ ਨਵੀਂ ਜਿਹੜੀ ਇਹ ਬੱਚਿਆਂ ਦੇ ਵਿੱਚ ਇੱਕ ਤਰ੍ਹਾਂ ਦੀ ਵਿਕਸਿਤ ਹੋ ਰਹੇ ਨੇ, ਇਹ ਚੀਜ਼ਾਂ ਹੋ ਰਹੀਆਂ ਨੇ, ਇਹਦੇ ਪਿੱਛੇ ਵੀ ਬਹੁਤ ਕਾਰਨ ਨੇ ਜੀ। ਇਹ ਜਿਹੜੇ ਸਾਡੇ ਯੋਧਿਆਂ ਦੇ ਵਾਰਸ ਪੈਦਾ ਹੋਣੇ ਸੀ, ਉਹਨਾਂ ਦੇ ਵਿੱਚ ਇਦਾਂ ਦੇ ਬੱਚੇ ਸਾਡੇ ਆ ਰਹੇ ਨੇ। ਇੱਕ ਜਿਹੜੀ ਮਾਡਰਨਾਈਜ਼ ਦੇ ਨਾਂ ਦੇ ਉੱਤੇ ਬਾਹਰਲੇ ਮੁਲਕਾਂ ਦਾ ਕਲਚਰ ਅਪਣਾਉਣ ਦੀ ਖੇਡ ਚੱਲ ਰਹੀ ਆ, ਚੱਲੀ ਆ। ਹੁਣ ਤੁਸੀਂ ਇੱਕ ਚੀਜ਼ ਦੇਖੋ ਵੀ ਜਿਹੜੀਆਂ ਆਪਾਂ ਗੱਲ ਕਰਦੇ ਹਾਂ ਵੀ ਇਹ ਮਾਤਾ ਸਾਹਿਬ ਕੌਰ ਦੀਆਂ ਵਾਰਸਾਂ, ਜਿਹੜੀਆਂ ਮਾਤਾ ਭਾਗ ਕੌਰ ਦੀਆਂ ਵਾਰਸਾਂ ਨੇ, ਉਹ ਸਾਡੀਆਂ ਧੀਆਂ ਕਿਵੇਂ ਇੰਸਟਾਗ੍ਰਾਮ ਦੇ ਉੱਤੇ ਨੰਗੇ ਹੋ ਕੇ ਨੰਗੇਜ ਜਿਹੜਾ ਪਰੋਸ ਰਹੀਆਂ ਨੇ, ਕਿਵੇਂ ਬਲੌਗਾਂ ਦੇ ਨਾਂ ਦੇ ਉੱਤੇ ਆਪਣੇ ਸਾਡੇ ਸਿੱਖ ਬੱਚੇ ਆਪਣੀਆਂ ਜਨਾਨੀਆਂ ਨੂੰ ਆਪਣੀਆਂ ਬੈੱਡਰੂਮਾਂ ਤੱਕ ਚਲ ਗਏ ਨੇ, ਬਾਥਰੂਮਾਂ ਤੱਕ ਚਲ ਗਏ ਨੇ ਜੀ ਅੰਦਰ, ਹਨਾ, ਕੈਮਰੇ ਲੈ ਕੇ ਵੜ ਗਏ ਨੇ। ਪਰਸਨਲ ਲਾਈਫ ਹੁੰਦੀ ਆ ਦੋਵਾਂ ਜੀਆਂ ਦੀ, ਪ੍ਰਾਈਵੇਟ ਲਾਈਫ ਹੁੰਦੀ ਆ। ਉਸ ਪ੍ਰਾਈਵੇਟ ਲਾਈਫ ਨੂੰ ਕਿਸ ਤਰੀਕੇ ਦੇ ਨਾਲ ਇੰਟਰਨੈਟ ਦੇ ਉੱਤੇ ਬਲੌਗਾਂ ਦੇ ਨਾਂ ਦੇ ਉੱਤੇ ਪਰੋਸਿਆ ਜਾ ਰਿਹਾ, ਗੰਦ ਪਰੋਸਿਆ ਜਾ ਰਿਹਾ, ਉਹ ਕਾਹਦੇ ਵਾਸਤੇ? ਚੰਦ ਛਿੱਲੜਾਂ ਦੀ ਖਾਤਰ। ਇੱਕ ਗੰਦੇ ਤੋਂ ਗੰਦਾ ਕੰਟੈਂਟ ਚੱਲਦਾ, ਗੰਦੇ ਤੋਂ ਗੰਦਾ ਕੰਟੈਂਟ ਪਾਇਆ ਜਾ ਰਿਹਾ। ਕੌਣ ਨੇ ਉਹ? ਸਿੱਖਾਂ ਦੇ ਬੱਚੇ ਨੇ, ਪੰਜਾਬੀ ਨੇ, ਪੰਜਾਬ ਦੇ ਜਾਏ ਨੇ, ਪਰ ਉਹ ਇਸ ਚੀਜ਼ ਦਾ ਸ਼ਿਕਾਰ ਹੋ ਗਏ ਨੇ। ਕਿਉਂ? ਕਿਉਂਕਿ ਆਪਣੇ ਆਪ ਨੂੰ ਇਹ ਜਿਹੜਾ ਮਾਡਰਨਾਈਜ਼ ਦੇ ਨਾਂ ਦੇ ਉੱਤੇ ਵੀ ਵਿਚਾਰਾਂ ਦੀ ਆਜ਼ਾਦੀ ਹੈ ਜੀ, ਹਰ ਇੱਕ ਨੂੰ ਹੱਕ ਆ ਗੱਲ ਕਰਨ ਦਾ। ਜੇ ਹਰ ਇੱਕ ਨੂੰ ਹੱਕ ਆ ਗੱਲ ਕਰਨ ਦਾ, ਤੇ ਜਦੋਂ ਸਿੱਖ ਆਪਣੀ ਆਜ਼ਾਦੀ ਦੀ ਗੱਲ ਕਰਦੇ ਨੇ, ਜਦੋਂ ਸਿੱਖ ਆਪਣੇ ਹੱਕਾਂ ਦੀ ਗੱਲ ਕਰਦੇ ਨੇ, ਆ ਬੰਦੀ ਸਿੰਘਾਂ ਦੀ ਗੱਲ ਕੀਤੀ ਜਾਂਦੀ ਆ, ਉੱਥੇ ਫਿਰ ਕਿਉਂ ਹੱਕ ਖੋਹ ਲਏ ਜਾਂਦੇ ਨੇ? ਮਤਲਬ ਇਹਨਾਂ ਚੀਜ਼ਾਂ ਲਈ ਖੋਲ੍ਹਿਆ ਵੀ ਗੰਦ ਪਰੋਸਿਆ ਜਾਵੇ, ਕੋਈ ਰੋਕੂਗਾ ਨਹੀਂ, ਕੋਈ ਕਾਨੂੰਨ ਨਹੀਂ, ਕੋਈ ਸੈਂਸਰ ਬੋਰਡ ਨਹੀਂ। ਪਰ ਜੇਕਰ ਕੋਈ ਇੱਥੇ ਆਪਣੇ ਹੱਕਾਂ ਦੀ, ਕੋਈ ਨਸ਼ੇ ਦਾ ਮਸਲਾ ਲਾ ਲਓ, ਨਸ਼ੇ ਦਾ ਲਾ ਲਓ, ਨੌਜਵਾਨ ਸਾਡੇ ਕੋਲ ਇੱਥੇ ਅਸੀਂ ਵਿਦਿਆਲਾ ਬਣਾ ਰਹੇ ਹਾਂ, ਸਾਡੇ ਕੋਲ ਰੋਜ਼ ਪਤਾ ਨਹੀਂ ਕਿੰਨੇ ਪਰਿਵਾਰ ਮਾਵਾਂ ਕੇ ਰੋਂਦੀਆਂ ਸਾਡੇ ਕੋਲ ਵੀ ਸਾਡੇ ਬੱਚੇ ਮਰ ਰਹੇ ਨਸ਼ਿਆਂ ਨਾਲ। ਕੀ ਇੱਧਰਲੇ ਬੰਨੇ ਇੱਧਰ ਕੋਈ ਵੀ ਸਿਸਟਮ ਨਹੀਂ ਕੰਮ ਕਰਦਾ? ਇਹਨਾਂ ਵਾਸਤੇ ਸਿਸਟਮ ਜਿਹੜਾ ਉਹ ਇਜਾਜ਼ਤ ਦਿੰਦਾ ਵਾ ਇਹਨਾਂ ਇਹੋ ਜਿਹਾ ਕੰਮ ਕਰਨ ਦੀ, ਗੰਦ ਪਾਉਣ ਦੀ, ਕੋਈ ਸੈਂਸਰਾਈਜ਼ ਨਹੀਂ, ਕੁਛ ਨਹੀਂ। ਤੇ ਇੱਧਰਲੇ ਬੰਨੇ ਜਿਹੜਾ ਵਾ
ਦੂਸਰੇ ਪੱਖ ਦਾ ਇੱਕ ਸਵਾਲ ਹੈ, ਇੱਕ ਦੂਜੇ ਪੱਖ ਦਾ ਇੱਕ ਸਵਾਲ ਹੈ। ਜੇ ਹੁਣ ਅਸੀਂ ਮਨੁੱਖੀ ਤੌਰ ਦੇ ਉੱਤੇ ਮੰਨਦੇ ਹਾਂ ਕਿ ਸਾਡੇ ਕੋਲ ਰੱਬ ਤੋਂ ਉੱਪਰ ਕੁਝ ਨਹੀਂ ਹੈਗਾ, ਜਦੋਂ ਕੋਈ ਨਹੀਂ ਸਾਡੀ ਸੁਣਦਾ ਉਦੋਂ ਸਾਡੀ ਰੱਬ ਸੁਣਦਾ ਆ, ਜਾਂ ਅਸੀਂ ਰੱਬ ਨਾਲ ਗੱਲ ਕਰ ਸਕਦੇ ਹਾਂ, ਗਿਲੇ ਸ਼ਿਕਵੇ ਕਰ ਸਕਦੇ ਹਾਂ। ਹੁਣ ਇਹੋ ਜਿਹਾ ਵਿਅਕਤੀ ਜਿਹੜਾ ਹੋਵੇ ਜਾਂ ਜੋ ਆਪਣੇ ਆਪ ਨੂੰ LGBT community ਦਾ ਹਿੱਸਾ ਮੰਨਦਾ ਹੋਵੇ ਜਾਂ ਕਹਿੰਦਾ ਹੋਵੇ ਕਿ ਮੈਂ ਨਾਰਮਲ ਨਹੀਂ ਹੈਗਾ, ਉਹ ਇੱਕ ਆਸਰਾ ਸਮਝੂਗਾ ਧਰਮ ਦੇ ਨਾਲ ਕਿ ਮੇਰਾ ਰੱਬ ਘੱਟੋ ਘੱਟ ਮੈਨੂੰ ਸਮਝੂਗਾ। ਹੁਣ ਉਹ ਕੀ ਪਤਾ ਆਸ ਲਾਈ ਬੈਠੇ ਹੋਣ ਕਿ ਜੇ ਮੈਂ ਇਸ ਤਰ੍ਹਾਂ ਦਾ ਆ ਤਾਂ ਚਲੋ ਕੋਈ ਗੱਲ ਨਹੀਂ, ਮੇਰਾ ਰੱਬ ਮੈਨੂੰ ਸਮਝੂਗਾ। ਪਰ ਉਹ ਜਦੋਂ ਆਹ ਦੇਖੂਗਾ ਕਿ ਧਰਮ ਉਹਦਾ ਵਿਰੋਧ ਕਰਦਾ ਪਿਆ ਆ, ਜਿਹੜਾ ਉਹਦਾ ਧਰਮ ਸੀ, ਜਿਹੜਾ ਉਹਦਾ ਰੱਬ ਸੀ, ਉਹੀ ਉਹਦਾ ਵਿਰੋਧ ਕਰਦਾ ਪਿਆ ਆ, ਤੇ ਫਿਰ ਉਹ ਕਿਵੇਂ ਜੀਏਗਾ? ਕੀ ਉਹਦੀ ਆਸਥਾ ਨਹੀਂ ਟੁੱਟ ਜਾਊਗੀ ਧਰਮ ਤੋਂ?
ਧਰਮ ਇੱਕ ਮਰਿਆਦਾ ਸਿਖਾਉਂਦਾ ਜੀ, ਸਿਧਾਂਤ ਸਿਖਾਉਂਦਾ, ਤੇ ਆਪਾਂ ਸਿੱਖ ਆ, ਦਸਮ ਪਾਤਸ਼ਾਹ ਦੇ ਪੋਤੇ ਆਂ, ਤੇ ਜਿਹੜਾ ਆਪਣਾ ਸਿੱਖਾਂ ਦਾ ਸਿਧਾਂਤ ਆ, ਆਪਣੀ ਸਿੱਖਾਂ ਦੀ ਮਰਿਆਦਾ, ਉਹ ਇਜਾਜ਼ਤ ਨਹੀਂ ਦਿੰਦੀ ਧਰਮ ਦਾ। ਉਹ ਧਰਮ ਦੀ ਆੜ ਦੇ ਵਿੱਚ ਜੇ ਆਪਾਂ ਗੱਲ ਕਰੀਏ ਵੀ ਉਹ ਧਰਮ ਦੀ ਆੜ ਲੈ ਕੇ ਇਦਾਂ ਦੀ ਗੱਲ ਕਰਨ ਦੀ ਗੱਲ ਆ ਨਾ, ਵੀ ਉਹਨਾਂ ਦਾ ਰੱਬ, ਜਿਵੇਂ ਤੁਸੀਂ ਗੱਲ ਕੀਤੀ ਆ ਵੀ ਉਹਨਾਂ ਦਾ ਰੱਬ ਵੀ ਉਹੀ ਆ ਨਾ, ਪਰ ਉਹਨਾਂ ਦਾ ਰੱਬ ਤੇ ਉਹਨਾਂ ਦੇ ਸਿਧਾਂਤ, ਉਹਨਾਂ ਦੀ ਮਰਿਆਦਾ ਕੀ ਸਿਖਾਉਂਦੀ ਹੈ, ਫਿਰ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਨਾ, ਜੇ ਕਿਸੇ ਦੇ ਵਿੱਚ ਇਹ ਕਮੀ ਆ, ਉਹ ਆਪਣੀ ਉਸ ਕਮੀ ਨੂੰ ਜੱਗ ਜ਼ਾਹਰ ਕਰ ਰਿਹਾ ਜਾਂ ਕਰਨਾ ਚਾਹੁੰਦਾ, ਤੇ ਉਹਦੀ ਵੀ ਇੱਕ ਲਿਮਿਟੇਸ਼ਨ ਹੋਣੀ ਚਾਹੀਦੀ ਨਾ ਜੀ। ਪਰ ਸਮਾਜ ਦੇ ਵਿੱਚ ਇਸ ਤਰੀਕੇ ਦੇ ਨਾਲ ਪਰੋਸਿਆ ਜਾਣਾ, ਉਹ ਤਾਂ ਇਜਾਜ਼ਤ ਨਹੀਂ ਦਿੰਦਾ ਨਾ ਕਿਸੇ ਨੂੰ ਵੀ। ਜਿੱਥੇ ਕਿਤੇ ਹੈਗਾ,
ਮੈਂ ਕਹਿੰਦਾ ਨਵਾਂ ਆ, ਮੈਂ ਚਾਹੁੰਦਾ ਕਿ ਤੁਸੀਂ ਨਾਲ ਨਾਲ ਆਹ ਵੀ ਦੱਸੋ ਕਿ ਧਰਮ ਅਸਲ 'ਚ ਸਿਖਾਉਂਦਾ ਕੀ ਹੈ, ਸਿਧਾਂਤ ਕੀ ਹੈ ਇਸ ਮਸਲੇ ਦੇ ਆਧਾਰ ਦੇ ਉੱਤੇ ਧਰਮ ਦੇ।
ਆਪਾਂ ਆਪਣੀ ਗੱਲ ਕਰੀਏ ਜੀ, ਆਪਾਂ ਲੋਕਾਂ ਦੀ ਛੱਡ ਦਈਏ, ਆਪਾਂ ਆਪਣੇ ਧਰਮ ਦੀ ਗੱਲ ਕਰੀਏ ਤੇ ਸਿੱਖੀ ਜਿਹੜੀ ਆ ਉਹ ਸਾਨੂੰ ਇੱਕ ਮਰਿਆਦਾ ਬਖਸ਼ਦੀ ਆ, ਸਿਧਾਂਤ ਬਖਸ਼ਦੀ ਆ, ਤੇ ਸਿੱਖ ਦਾ ਜਿਹੜਾ ਕਿਰਦਾਰ ਆ, ਸਿੱਖ ਦੇ ਜਿਹੜਾ ਜੀਵਨ ਆ, ਉਹ ਬੜਾ ਉੱਚਾ ਤੇ ਸੁੱਚਾ। ਬਾਣੀ ਤੇ ਬਾਣੀ ਦਾ ਧਾਰਨੀ ਬਣਾਇਆ ਸਾਨੂੰ ਮਹਾਰਾਜ ਨੇ। ਆਮ ਸਿੱਖ ਆ ਤੁਸੀਂ, ਜਿਵੇਂ ਕਿਰਤੀ ਸਿੱਖ ਆ, ਉਹਨਾਂ ਨੂੰ ਹਰ ਸਿੱਖ ਨੂੰ ਮਹਾਰਾਜ ਦਾ ਹੁਕਮ ਆ ਕਿ ਬਾਣੀ ਪੜ੍ਹਨੀ ਆ, ਕੇਸਾਧਾਰੀ ਹੋਣਾ, ਅੰਮ੍ਰਿਤ ਛਕਣਾ। ਦਸਮ ਪਾਤਸ਼ਾਹ ਨੇ ਬੜਾ ਸਪਸ਼ਟ ਕਹਿ ਦਿੱਤਾ, ਜਿੱਥੇ ਦਸਮ ਪਾਤਸ਼ਾਹ ਨੇ ਇਹ ਗੱਲ ਕਹੀ ਨਾ ਕਿ ਸਿੱਖ ਨੂੰ ਆਪਣਾ ਰੂਪ ਦਿੱਤਾ ਮਹਾਰਾਜ ਨੇ, ਜਿੱਥੇ ਮਹਾਰਾਜ ਨੇ ਦਸਮ ਪਾਤਸ਼ਾਹ ਨੇ ਸਿੱਖ ਨੂੰ ਆਪਣਾ ਰੂਪ ਦਿੱਤਾ ਨਾ, ਉੱਥੇ ਮਹਾਰਾਜ ਨੇ ਇਹ ਵੀ ਗੱਲ ਕਹੀ ਵੀ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਉੱਥੇ ਰਹਿਤ ਪਹਿਲਾਂ ਕਰਤੀ ਮਹਾਰਾਜ ਨੇ, ਸਿੱਖ ਨਹੀਂ ਪਿਆਰਾ ਕਿਹਾ। ਜੇ ਰਹਿਤ ਨਹੀਂ ਹੈਗੀ ਫਿਰ ਤੂੰ ਸਿੱਖ ਨਹੀਂ ਹੈਗਾ, ਫਿਰ ਤੂੰ ਮੇਰਾ ਪੁੱਤ ਨਹੀਂ, ਮੇਰਾ ਬੱਚਾ ਨਹੀਂ। ਬਿਨਾਂ ਸ਼ਸਤਰ ਕੇਸੰ ਨਰੰਗ ਭੇਡ ਜਾਨੋ, ਬਿਨਾਂ ਸ਼ਸਤਰਾਂ ਤੋਂ, ਬਿਨਾਂ ਕੇਸਾਂ ਤੋਂ ਨਰ ਭੇਡ ਦੀ ਸਮਾਨ ਆ। ਜੇ ਇੱਕ ਮਰਿਆਦਾ ਸਾਨੂੰ ਬਖਸ਼ੀ ਆ, ਜਿੱਥੇ ਸਾਡੀਆਂ ਕੁਝ ਲਿਮਿਟੇਸ਼ਨਸ ਨੇ, ਜਿੱਥੇ ਪਰ ਨਾਰੀ ਦੀ ਗੱਲ ਕੀਤੀ ਗਈ, ਸਾਨੂੰ ਮਹਾਰਾਜ ਨੇ ਵਰਜਿਆ, ਵੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ, ਉੱਥੇ ਸਾਨੂੰ ਮਹਾਰਾਜ ਨੇ ਵਿਕਾਰਾਂ ਤੋਂ ਵਰਜਿਆ। ਤੇ ਹੁਣ ਵਿਕਾਰ ਕੀ ਨੇ? ਵਿਕਾਰ ਹੀ ਨੇ। ਇਹ ਵੀ ਤਾਂ ਵਿਕਾਰ ਦਾ ਇੱਕ ਨਵਾਂ ਰੂਪ ਆ ਨਾ। ਮਨੁੱਖ ਜਿਹੜਾ ਵਾ ਉਹਦਾ ਇੱਕ ਸਿਸਟਮ ਬਣਾਇਆ ਵਾ, ਮਨੁੱਖ ਦਾ ਇਸਤਰੀ ਦਾ ਇੱਕ ਸੰਬੰਧ ਬਣਾਇਆ, ਮਨੁੱਖ ਇਸਤਰੀ ਸੰਬੰਧ ਕਾਇਮ ਕਰਦੇ ਨੇ। ਇੱਕ ਬੱਚਾ ਹੁੰਦਾ, ਉਹ ਮਾਂ ਦੀ ਕੋਖ ਦੇ ਵਿੱਚ ਪੈਦਾ ਜਨਮ ਲੈਂਦਾ, ਪੈਦਾ ਹੁੰਦਾ, ਉਹਦਾ ਇੱਕ ਪ੍ਰੋਸੀਜਰ ਆ। ਪਰ ਇਹ ਤਾਂ ਕੁਦਰਤ ਤੋਂ ਉਲਟ ਜਾ ਕੇ ਆ ਨਾ ਸਾਰਾ ਕੁਝ ਹੀ। ਫਿਰ ਜੇ ਆਪਾਂ ਨੂੰ ਇਸ ਲੈਵਲ ਤੇ ਦੇਖ ਲਈਏ, ਇਹ ਤਾਂ ਫਿਰ ਮੈਨੂੰ ਦੱਸੋ ਕਿਹੜੇ ਸਿਧਾਂਤ, ਕਿਹੜਾ ਧਰਮ, ਕਿਹੜੀ ਮਰਿਆਦਾ ਜਿਹੜਾ ਉਹ ਇਸ ਚੀਜ਼ ਦੀ ਇਜਾਜ਼ਤ ਦਿੰਦੀ ਆ? ਇਹ ਤਾਂ ਕੁਦਰਤ ਤੋਂ ਵੀ ਉਲਟ ਜਾ ਕੇ ਕਰਨ, ਜਿਹੜੀ ਉਹ ਕੁਦਰਤ ਤੋਂ ਉਲਟ ਜਾ ਕੇ ਵਰਤਾਉਣ ਵਾਲੀ ਖੇਡ ਹੈ ਨਾ ਜੀ, ਉਹਦੇ ਹੁਕਮ ਤੋਂ ਬਾਹਰ। ਜੇ ਧਰਮ ਦੀ ਗੱਲ ਕਰ ਲਓ, ਰੱਬ ਦੀ ਗੱਲ ਕਰ ਲਓ, ਰੱਬ ਸਾਰਿਆਂ ਦਾ ਸਾਂਝਾ ਤੇ ਹਰ ਇੱਕ ਨੂੰ ਹੱਕ ਹੈ ਆਪਣੇ ਰੱਬ ਦੇ ਅਗਾੜੀ ਅਰਦਾਸ। ਤੇ ਰੱਬ ਜਿਹੜਾ ਵਾ, ਰੱਬ ਨੇ ਤਾਂ ਕੁਦਰਤੀ ਰੂਪ 'ਚ ਮਨੁੱਖ ਤੇ ਉਹ ਇਸਤਰੀ ਬਣਾਈ ਨਾ। ਜੇ ਰੱਬ ਨੇ ਇਹ ਅਹਿਮੀਅਤ ਦੇਣੀ ਹੁੰਦੀ, ਜੇ ਰੱਬ ਨੇ ਛੂਟ ਦੇਣੀ ਹੁੰਦੀ, ਫਿਰ ਉਹ ਮਨੁੱਖ ਤੇ ਇਸਤਰੀ ਦਾ ਰੂਪ ਹੀ ਕਿਉਂ ਪੈਦਾ ਕਰਦਾ?
ਅੱਛਾ, ਇਸ ਗੱਲ ਵਿੱਚੋਂ ਮੈਨੂੰ ਨਾ ਇੱਕ ਹੋਰ ਸਵਾਲ ਸਾਹਮਣੇ ਆਇਆ, ਤੁਹਾਡੀ ਜਿਹੜੀ ਆ ਗੱਲ ਸੀ ਇਸ ਦੇ ਵਿੱਚੋਂ ਇੱਕ ਹੋਰ ਸਵਾਲ ਉੱਠਿਆ ਮੇਰੇ ਮਨ 'ਚ ਕਿ ਜਿਵੇਂ ਤੁਸੀਂ ਗੱਲ ਕਹੀ ਕਿ ਇੱਕ ਮਰਿਆਦਾ ਹੈਗੀ ਹੈ ਜਿਹੜੀ ਇੱਕ ਸਿੱਖ ਨੂੰ ਧਾਰਨ ਕਰਨੀ ਜ਼ਰੂਰੀ ਹੈ, ਕੀ ਹੋਵੇ ਕੋਈ ਇਹੋ ਜਿਹਾ ਵਿਅਕਤੀ ਜਿਹਦਾ ਸਾਈਕੋਲੋਜੀਕਲੀ ਇਸ ਸਟੇਟ ਹੈਗੀ, ਇਸ ਸਟੇਟ 'ਚ ਉਹ ਹੈਗਾ ਵਿਅਕਤੀ, ਪਰ ਉਹ ਮਰਿਆਦਾ ਰੱਖਦਾ ਪਿਆ, ਉਹ ਪਰ ਨਾਰੀ ਨੂੰ ਉਸੇ ਨਿਗਾਹ ਨਾਲ ਦੇਖਦਾ ਜਿਸ ਤਰ੍ਹਾਂ ਦੇਖਣਾ ਚਾਹੀਦਾ ਆ, ਪਰਾਏ ਪੁਰਸ਼ ਨੂੰ ਉਸੇ ਨਿਗਾਹ ਨਾਲ ਵੇਖਦੀ ਹੈ ਜਿੰਨਾ ਵੇਖਣਾ ਚਾਹੀਦਾ ਆ, ਧਾਰਨ ਉਹਨੇ ਸਾਰਾ ਉਸੇ ਮਰਿਆਦਾ ਦੇ ਅਨੁਸਾਰ ਕੀਤਾ ਹੋਇਆ, ਪਰ ਉਹ ਆਪਣੇ ਆਪ ਨੂੰ ਇਸ ਸਾਈਕੋਲੋਜੀਕਲ ਸਟੇਟ 'ਚ ਸਮਝਦਾ ਪਿਆ, ਤਾਂ ਵੀ ਕੀ ਉਹ ਸਵੀਕਾਰ ਨਹੀਂ ਕੀਤਾ ਜਾਵੇਗਾ?
ਜਿਹੜੀ ਤੁਸੀਂ ਗੱਲ ਕੀਤੀ ਆ ਵੀ ਜੇ ਇੱਕ ਬੰਦਾ ਧਰਮ ਦੇ ਮਰਿਆਦਾ ਦੇ ਵਿੱਚ ਆ ਤੇ ਉਹ ਇਸ ਰਾਹ ਤੇ ਚੱਲ ਜਾਂਦਾ ਵਾ, ਤੇ ਸੁਭਾਵਿਕ ਆ ਭਾਜੀ, ਪਹਿਲੀ ਗੱਲ ਤਾਂ ਜਿਹੜਾ ਬੰਦਾ ਧਰਮ ਦੇ ਰਾਹ ਦੇ ਉੱਤੇ ਆ, ਮਰਿਆਦਾ ਦੇ ਉੱਤੇ ਆ, ਗੁਰੂ ਸਾਹਿਬ ਦੇ ਸਿਧਾਂਤਾਂ ਦੇ ਉੱਤੇ ਖੜਾ, ਉਹ ਕਿੱਦਾਂ ਇਹ ਰਸਤਾ ਅਖਤਿਆਰ ਕਰ ਲੂਗਾ? ਉਹ ਨਹੀਂ ਕਰੂਗਾ ਭਾਜੀ, ਉਹ ਨਹੀਂ ਜਾਊਗਾ ਇਸ ਰਸਤੇ ਦੇ ਉੱਤੇ। ਉਹ ਇਹਨਾਂ ਵਿਕਾਰਾਂ ਦਾ ਆਪਣੇ ਆਪ ਦੇ ਉੱਤੇ ਇਹਨਾਂ ਵਿਕਾਰਾਂ ਨੂੰ ਹਾਵੀ ਨਹੀਂ ਹੋਣ ਦਊਗਾ। ਉਹ ਕੁਦਰਤ ਦੇ ਉਸ ਅਕਾਲ ਪੁਰਖ ਦੇ ਹੁਕਮ ਤੋਂ ਬਾਹਰ ਨਹੀਂ ਜਾਊਗਾ। ਜਾਊਗਾ ਕੌਣ? ਜਿਹੜਾ ਉਸ ਅਕਾਲ ਪੁਰਖ ਦੇ ਸਿਧਾਂਤਾਂ ਤੋਂ, ਆਪਣੇ ਧਰਮ ਦੀ ਮਰਿਆਦਾ ਤੋਂ ਬਾਹਰ ਆ। ਸੋ that's why ਵੀ ਇੱਥੇ ਇਹ ਖੇਡ ਆ, ਇਸ ਕਰਕੇ ਇਹਦਾ ਵਿਰੋਧ ਆ ਜੀ।
ਅੱਛਾ, ਚਲੋ ਹੁਣ ਵਿਰੋਧ ਤੇ ਵੀ ਆਉਂਦੇ ਆ ਇੱਕ ਵਾਰੀ, ਅੰਤਲੇ ਸਵਾਲਾਂ ਦੇ ਵਿੱਚੋਂ ਆ ਮੇਰਾ ਕਿ ਵਿਰੋਧ ਵੀ ਇਹਦਾ ਪੁਰਜ਼ੋਰ ਕੀਤਾ ਜਾ ਰਿਹਾ, ਹੁਣ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਤੇ ਵੀ ਆ ਗਿਆ ਔਰ ਤੁਸੀਂ ਵੀ ਜਿਵੇਂ ਇੱਕ ਵੀਡੀਓ ਜਾਰੀ ਕਰਕੇ ਇਸ ਗੱਲ ਦਾ ਵਿਰੋਧ ਕੀਤਾ, ਕਿਸ ਤਰ੍ਹਾਂ ਦਾ ਵਿਰੋਧ ਆਉਂਦੇ ਦਿਨਾਂ ਨੂੰ ਵੇਖਿਆ ਜਾ ਸਕਦਾ ਇਹਦਾ?
ਵੇਖੋ ਜੀ, ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਦਾ ਮੈਨੂੰ ਫੋਨ ਆਇਆ, ਮੇਰੀ ਉਹਨਾਂ ਨਾਲ ਗੱਲ ਹੋਈ ਆ, ਅਸੀਂ ਆਪਣੀ ਗੱਲ ਉਹਨਾਂ ਤੱਕ ਰੱਖ ਦਿੱਤੀ ਆ, ਵੀਡੀਓ ਰੂਪ 'ਚ ਵੀ ਰੱਖ ਦਿੱਤੀ ਆ। ਤੇ ਇਹ ਇਕੱਲਾ ਪਰਮਜੀਤ ਸਿੰਘ ਅਕਾਲੀ ਦਾ ਵਿਰੋਧ ਨਹੀਂ ਹੈਗਾ, ਆਉਣ ਵਾਲੇ ਦਿਨਾਂ ਤੁਸੀਂ ਦੇਖੋਗੇ ਵੀ ਹਰ ਸਿੱਖ ਜਥੇਬੰਦੀ ਦੇ ਵੱਲੋਂ ਇਹਦਾ ਵਿਰੋਧ ਕੀਤਾ ਜਾਊਗਾ ਤੇ ਹੋ ਰਿਹਾ, ਆਲਰੇਡੀ ਹੋ ਰਿਹਾ।
ਹਾਲਾਂਕਿ ਉਹ ਇੱਕ ਗੱਲ ਕਹਿੰਦੇ ਆ, ਹਾਲਾਂਕਿ ਉਹ ਇੱਕ ਗੱਲ ਜ਼ਰੂਰ ਕਹਿੰਦੇ ਆ ਕਿ ਸਾਨੂੰ ਕਾਨੂੰਨ ਨੇ ਜ਼ਰੂਰ ਇਜਾਜ਼ਤ ਦੇ ਦਿੱਤੀ ਹੋਈ ਹੈ ਔਰ ਅਸੀਂ ਇਹ ਸੰਵਿਧਾਨਕ ਤੌਰ ਤੇ ਇਹਦੇ ਲਾਇਬਲ ਹੈਗੇ ਆ ਕਿ ਅਸੀਂ LGBT community ਦਾ।
ਮੈਂ ਮੰਨਦਾ ਜੀ, ਮੈਂ ਕਹਿ ਰਿਹਾ ਵਾਂ ਵੀ ਸੰਵਿਧਾਨਕ ਤੌਰ ਤੇ ਲਾਇਬਲ ਨੇ, ਕਾਨੂੰਨ ਇਜਾਜ਼ਤ ਦਿੰਦਾ, ਪਰ ਪਹਿਲਾਂ ਵੀ ਤਾਂ ਵੇਖੀਏ ਨਾ ਵੀ ਜਿਸ ਜਗ੍ਹਾ, ਜਿਸ ਇਲਾਕੇ, ਜਿਸ ਥਾਂ ਦੇ ਉੱਤੇ ਇਹ ਕੀਤਾ ਜਾ ਰਿਹਾ, ਕੀ ਉੱਥੇ ਇਹ ਇਜਾਜ਼ਤ ਦਿੰਦਾ? ਕੀ ਸਮਾਜ ਹੁਣ ਜਿਵੇਂ ਐਗਜ਼ਾਮਪਲ ਮੰਨ ਲਓ ਵੀ ਸ਼ਰਾਬ ਦਾ ਠੇਕਾ ਵਾ, ਇੱਕ ਇਲਾਕੇ 'ਚ ਸ਼ਰਾਬ ਦਾ ਠੇਕਾ ਖੁੱਲਣ ਜਾ ਰਿਹਾ, ਉਸ ਇਲਾਕੇ ਦੇ ਲੋਕਾਂ ਨੂੰ ਉਹ ਸ਼ਰਾਬ ਦੇ ਠੇਕੇ ਤੋਂ ਮੁਸ਼ਕਲ ਆ, ਨਫ਼ਰਤ ਆ, ਉਹ ਨਹੀਂ ਖੁੱਲਣ ਦੇਣਾ ਚਾਹੁੰਦੇ, ਉਹ ਵਿਰੋਧ ਕਰਦੇ ਨੇ। ਤੇ ਕੀ ਇੱਕ ਠੇਕੇਦਾਰ ਇੱਕ ਪਾਸੇ ਇੱਕ 100 ਬੰਦਾ ਜਿਹੜਾ ਹੋਊਗਾ ਉਹਦੀ ਗੱਲ ਸੁਣੀ ਜਾਊਗੀ ਕਿ ਇੱਕ ਸ਼ਰਾਬ ਦੇ ਠੇਕੇਦਾਰ ਦੀ ਸੁਣੀ ਜਾਊਗੀ? ਸੁਭਾਵਿਕ ਆ ਨਾ, ਜਿਹੜਾ 100 ਮਨੁੱਖ ਵਿਰੋਧ ਕਰ ਰਿਹਾ ਉਹਦੀ ਸੁਣੀ ਜਾਊਗੀ। ਇੱਥੇ ਇੱਕ ਵੱਡੀ ਗਿਣਤੀ ਵਿਰੋਧ ਕਰ ਰਹੀ ਹੈ ਇਸ ਚੀਜ਼ ਦਾ। ਬੇਸ਼ੱਕ ਅੱਜ ਘੱਟ ਬੋਲ ਰਹੇ ਨੇ, ਕੱਲ ਨੂੰ ਵੱਧ ਬੋਲਣਗੇ, ਕਿਉਂਕਿ ਅੱਜ ਹੀ ਤਾਂ ਸਾਹਮਣੇ ਆਈ ਗੱਲ ਏ, ਅੱਜ ਹੀ ਇੰਟਰਨੈਟ ਦੇ ਉੱਤੇ ਪਤਾ ਲੱਗਾ, ਅੱਜ ਹੀ ਸਾਡੇ ਤੱਕ ਪਹੁੰਚੀ ਆ, ਅੱਜ ਹੀ ਲੋਕਾਂ ਤੱਕ ਪਹੁੰਚੀ ਆ। ਸਾਨੂੰ ਵੀ ਸੰਗਤ ਨੇ ਦੱਸਿਆ, ਸਾਨੂੰ ਸੰਗਤ ਨੇ ਹੁਕਮ ਲਾਇਆ, ਬੇਨਤੀ ਕੀਤੀ ਕਿ ਭਾਈ ਇਹਦਾ ਵਿਰੋਧ ਕਰੋ, ਤੇ ਅਸੀਂ ਸਾਰਾ ਸਰਚ ਕਰਕੇ ਜੋ ਉਹਦਾ ਸਾਰਾ ਵੇਖ ਕੇ ਰਿਜ਼ਲਟ ਕੱਢ ਕੇ ਤੇ ਉਹਦਾ ਵਿਰੋਧ ਕੀਤਾ। ਕਾਨੂੰਨ ਤੌਰ ਤੇ ਉਹਨਾਂ ਨੂੰ ਕਾਨੂੰਨ ਇਜਾਜ਼ਤ ਦਿੰਦਾ ਦਵੇ, ਪਰ ਮੈਂ ਫਿਰ ਉੱਥੇ ਕਹਿੰਦਾ ਨਾ ਵੀ ਜਿੱਥੇ ਸ਼ੋਭਦਾ ਉੱਥੇ ਕਰੋ।
ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਪਹਿਲਾਂ ਹੀ ਆਲਰੇਡੀ ਬੜਾ ਗੰਦ ਪਿਆ, ਹੋਟਲਾਂ ਦਾ ਗੰਦ ਪਿਆ ਸੀ, ਉਹ ਸਾਫ਼ ਕਰ ਰਹੇ ਹਾਂ ਲੰਮੇ ਸਮੇਂ ਤੋਂ। ਇੱਥੇ ਤਮਾਕੂ ਦਾ ਗੰਦ ਪਿਆ ਸੀ, ਉਹ ਸਾਫ਼ ਕਰ ਰਹੇ ਹਾਂ। ਇੱਥੇ ਸ਼ਰੇਆਮ ਧੰਦਾ ਚੱਲਦਾ ਹੋਟਲਾਂ 'ਚ। ਅਸੀਂ ਤਾਂ ਆਲਰੇਡੀ ਬਹੁਤ ਉਲਝੇ ਹੋਏ ਹਾਂ, ਅਸੀਂ ਤਾਂ ਆਲਰੇਡੀ ਬਹੁਤ ਜ਼ਿਆਦਾ ਉਹ ਗੰਦ ਸਾਫ਼ ਕਰਨ 'ਚ ਲੱਗੇ ਹੋਏ ਹਾਂ। ਪ੍ਰਸ਼ਾਸਨ ਵੀ ਚਲੋ ਨਾਲ ਜਿੰਨਾ ਕੁ ਉਹਦਾ ਸਾਥ ਦਿੰਦਾ, ਅਸੀਂ ਵੀ ਆਪਣੇ ਪੱਧਰ ਤੇ ਕਰ ਰਹੇ ਹਾਂ, ਹੋਰ ਵੀ ਭੈਣ ਭਰਾ ਕਰ ਰਹੇ ਨੇ। ਤੇ ਇੱਕ ਨਵਾਂ ਜਿਹੜਾ ਵਾ ਉਹ ਗੰਦ ਇੱਥੇ ਨਵਾਂ ਪਰੋਸਿਆ ਜਾ ਰਿਹਾ, ਇੱਕ ਨਵੀਂ ਸ਼ੁਰੂਆਤ। ਉਹ ਕਿੱਡੇ ਕੁ ਸੋਹਣੇ ਲੱਗਣਗੇ ਜੀ ਸਿੱਖਾਂ ਦੇ ਬੱਚੇ ਕਿ ਇੱਥੇ ਗੇ ਪਰੇਡ ਕਰਨਗੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਸਾਡੇ ਪਵਿੱਤਰ ਸਥਾਨਾਂ ਦੇ ਆਲੇ ਦੁਆਲੇ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਆਉਂਦੇ ਦਿਨਾਂ ਨੂੰ ਕੀ ਕੁਝ ਬਣਦਾ ਆ ਦੱਸਦੇ ਰਵਾਂਗੇ। ਬਣੇ ਰਹੋ one india punjabi.